ਆ ਦੇਖੋ ਆ ਪਾਕਿਸਤਾਨੀ ਕੀ ਕਹਿ ਰਿਹਾ ਦੱਸਿਓ ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ ਰੱਖਿਆ ਹੋਇਆ ਚੜਦਾ ਪੰਜਾਬ ਉਹ ਸਾਡੇ ਭਰਾ ਨੇ ਤੁਸੀਂ ਮਾੜਾ ਜਾ ਉਹਨਾਂ ਨੂੰ ਸਾਈਡ ਤੇ ਕਰੋ ਪਾਸੇ ਕਰਕੇ ਸਾਡੇ ਨਾਲ ਸਿੱਧੀ ਹੋ ਕੇ ਆਓ ਤੇ ਫਿਰ ਵੇਖੋ ਸਟਾਂ ਤੇ ਕੁਰਲਾੜ ਛਣਿੰਦੇ ਨੇ ਦਿੱਲੀ ਤੱਕ ਕਿ ਨਹੀਂ ਤੁਹਾਨੂੰ ਹੀ ਪਤਾ ਲੱਗ ਜਾਊਗਾ ਸਾਡੇ ਭਰਾ ਨਹੀਂ ਸੁਣਨਾਂ ਲੜ ਨਹੀਂ ਸਾਡੇ ਉਹ ਪੰਜਾਬੀ ਪੁੱਤਰ ਨੇ ਸਾਡੇ ਉਹ ਪੰਜਾਬੀ ਵੀਰ ਨੇ ਸਾਡਾ ਉਹਨਾਂ ਨਾਲ ਸਾਂਹ ਰਤਲ ਬਤਲ ਹਰ ਚੀਜ਼ ਇੱਕ ਹੈ ਅਸੀਂ ਉਹਨਾਂ ਨਾਲ ਲੜਨਾ ਨਹੀਂ ਉਹਨਾਂ ਨੂੰ ਪਾਸੇ ਕਰਕੇ ਸਿੱਧੇ ਹੋ ਕੇ ਸਾਡੇ ਨਾਲ ਆਓ ਬਾਕੀ ਮੋਦੀ ਗਰੁੱਪ ਹੋ ਗਿਆ ਤੇ ਇਹ ਜਿੰਨਾ ਵੀ ਗੋਦੀ ਮੀਡੀਆ ਇਹ ਸਾਰੇ ਤੁਸੀਂ ਮੇਰਾ ਭਰਾ ਇਕੱਠੇ ਹੋ ਕੇ ਇੱਥੇ ਆ ਜਾਓ ਤੇ ਬਾਰਡਰ ਅਮਨ ਫਲਾਓ ਪਿਆਰ ਫਲਾਓ ਨਫਰਤ ਦਾ ਪ੍ਰਚਾਰ ਮਤ ਕਰੋ ਲਊ ਡੋਲਣਾ ਬੰਦ ਕਰ ਦਿਓ ਪਾਕਿਸਤਾਨ ਦਾ ਹਲਵਾ ਬਣਾ ਦੇਣਾ ਬੰਬ ਮਾਰ ਕੇ ਅਸੀਂ ਪਾਕਿਸਤਾਨ ਨੂੰ ਅੱਗ ਲਾ ਦੇਣੀ ਆ ਬਾਉਂਡਰੀ ਲਾਈਨ ਛਾੜ ਦੇਣੀ ਆ ਇਹ ਕਹਿੰਦਾ ਨਾ ਮੇਜਰ ਗੋਬਰ ਆ ਉਹ ਕਹਿ ਰਿਹਾ ਸੀ ਕਿ ਮੈਂ ਪਾਕਿਸਤਾਨ ਦੇ ਬੱਚੇ ਵੀ ਮਾਰ ਦੇਣੇ ਮੈਨੂੰ ਬਾਰਡਰ ਤੇ ਜਾਣ ਦਿਓ ਤੇ ਬਹੁਤ ਆਜਾ ਬਾਰਡਰ ਤੇ ਅਸੀਂ ਕਿਹੜਾ ਗੋਮੈਂਦੀ ਲਾ ਕੇ ਬੈਠੇ ਆ ਜਾਂ ਪਾਕਿਸਤਾਨ ਕਿਹੜਾ ਟੌਫੀਆਂ ਚਾ ਕੇ ਤੁਸੀਂ ਮੂੰਹ ਚ ਪਾ ਲੋਂਗੇ ਪਾਕਿਸਤਾਨ ਐਡਾ ਕਾ ਹਿੰਦੁਸਤਾਨ ਐਡਾ ਵੱਡਾ ਜਿਹੜਾ ਸੌਖਾ ਹੁੰਦਾ ਪਾਕਿਸਤਾਨ ਨੂੰ ਹਲਵਾ ਬਣਾਉਣਾ ਤੇ ਹੁਣ ਤੱਕ ਤੁਸੀਂ ਬਣਾ ਵੀ ਜਾਂਦੇ ਖ ਕਿ ਜਿੰਨਾ ਤੇ ਅਡੀ ਆਰਮੀ ਕੋਸਲਾ ਨਾ ਉਹਨਾਂ ਅਸਲਾ ਮੇਰੇ ਪਿੰਡ ਦੇ ਵਿੱਚ ਪਿਆ ਹੋਊਗਾ ਤੇ ਜਿੰਨਾ ਤੁਹਾਡੇ ਸਾਰੇ ਆਦਾਰਿਆਂ ਦੇ ਕੋਲੇ ਸਿਕਿਉਰਿਟੀ ਵਾਲੇ ਆਦਾਰਿਆਂ ਕੋਸਲਾ ਨਾ ਉਹਨਾਂ ਸਾਡੇ ਇੱਕ ਜ਼ਿਲ੍ਹੇ ਮੰਡੀ ਬਾਉਦੀਆਂ ਦੇ ਵਿੱਚ ਪਿਆ ਹੋਊਗਾ ਤੇ ਸਾਡੇ ਗਵਰਨਮੈਂਟ ਨੇ ਸਾਨੂੰ ਇਜਾਜ਼ਤ ਵੀ ਤਾਂ ਹੀ ਦਿੱਤੀ ਹੋਈ ਹੈ ਵੈਪਨ ਰੱਖਣ ਦੀ ਤੇ ਰੱਖੋ ਕਦੇ ਨਾ ਕਦੇ ਜਮਨਾਪਰ ਵਾਲਿਆਂ ਨਾਲ ਪੰਗਾ ਪੈਣਾ ਉੱਥੇ ਹਥਿਆਰ ਕੰਮ ਆਉਣਗੇ ਬਾਕੀ ਤੁਹਾਡੀ ਗੋਦੀ ਮੀਡੀਆ ਦੀ ਫਲਾਈ ਹੋਈ ਨਫ਼ਰਤ ਦੀ وجہ ਤੋਂ ਅੱਜ ਮੁਸਲਮਾਨ ਸਟੂਡੈਂਟ ਕਸ਼ਮੀਰੀ ਸਟੂਡੈਂਟ ਤੰਗ ਆ ਉਥੇ ਯੂਪੀਸੀਪੀ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਜਾ ਰਿਹਾ ਦਿੱਲੀ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਜਾ ਰ ਕੱਢਿਆ ਜਾ ਰਿਹਾ ਬੰਬੇ ਦੇ ਵਿੱਚੋਂ ਸਿਰਫ ਕੀ ਹੈ ਜੂ ਕਸ਼ਮੀਰੀਆ ਉਹ ਮੁਸਲਮਾਨ ਆ ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ